ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਤੇ ਚਲੋ ਜੀ, ਅੱਜ ਕਰਦੇ ਹਾਂ ਵਲੌਗ ਦੀ ਸ਼ੁਰੂਆਤ ਔਨ ਕੈਮਰਾ, ਹਨਾ? ਤੇ ਮੈਂ ਸੋਚਿਆ ਕਿਉਂ ਨਾ ਅੱਜ ਕੈਮਰੇ ਦੀ ਸ਼ੁਰੂਆਤ ਆਪਾਂ ਅੱਗੇ ਆਪਾਂ ਪਾਠ ਕਰਦੇ ਹੋਏ ਕਲਿੱਪ ਵਾਲੀ ਦੇ ਪਿੱਛੇ ਬੈਕ ਕੈਮਰਾ ਬੋਲ ਕੇ ਆਪਾਂ ਸਟਾਰਟਿੰਗ ਕਰਦੇ ਹਾਂ। ਤੇ ਅੱਜ ਮੈਂ ਸੋਚਿਆ ਕਿਉਂ ਨਾ ਆਪਾਂ ਫੇਸ ਟੂ ਫੇਸ ਆਪਾਂ ਤੁਹਾਡੇ ਨਾਲ ਨਾਲ ਕਰ ਰਹੇ ਹਾਂ ਆਪਾਂ ਕੰਮ, ਤੇ ਨਾਲ ਨਾਲ ਕਰਾਂਗੇ ਵਲੌਗ ਦੀ ਸਟਾਰਟਿੰਗ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਸ਼ੁਰੂਆਤ ਆਪਾਂ ਜਿਹੜੀ ਆਪਣੇ ਸਟਾਰਟਿੰਗ ਵਾਲੇ ਕੰਮ ਆ, ਪਾਠ ਪੂਜਾ ਆਪਣੀ ਹੋ ਗਈ ਆ। ਸੋ ਪਾਠ ਤੇ ਕੱਲ੍ਹ ਵਾਲਾ ਵਲੌਗ ਤੁਹਾਨੂੰ ਅੱਜ ਮਿਲ ਮਤਲਬ ਕੱਲ੍ਹ ਵਾਲਾ ਵਲੌਗ ਤੁਹਾਨੂੰ ਕਿੱਦਾਂ ਲੱਗਾ? ਕਿਉਂਕਿ ਉਹਦੇ 'ਚ ਆਪਾਂ ਬਣਾਈਆਂ ਸੀ ਮੱਠੀਆਂ, ਤੇ ਤੁਸੀਂ ਦੱਸਿਓ ਕਿੱਦਾਂ ਲੱਗਿਆ ਤੁਹਾਨੂੰ ਵਲੌਗ, ਕਿਉਂਕਿ ਉਹਦੇ 'ਚ ਜਿਹੜੀ ਮੱਠੀਆਂ ਟਰਾਈ ਕੀਤੀ ਉਹ ਪਹਿਲੀ ਵਾਰ ਕੀਤੀਆਂ ਸੀ ਤੇ ਟੇਸਟੀ ਬਣੀਆਂ ਸੀ। ਤੇ ਤੁਸੀਂ ਜ਼ਰੂਰ ਦੱਸਿਓ ਜੇ ਤੁਹਾਨੂੰ ਕਿੱਦਾਂ ਲੱਗਿਆ, ਤੇ ਜਿਨ੍ਹਾਂ ਨੇ ਨਹੀਂ ਕਦੇ ਟਰਾਈ ਕੀਤੀ ਹੈ ਮੇਰੇ ਵਾਂਗੂ ਤਾਂ ਟਰਾਈ ਜ਼ਰੂਰ ਕਰਿਓ ਜੇ। ਅੱਜ ਮੇਰਾ ਨਾ ਚਮਟਾ ਹੈ ਦੂਜਾ ਨਹੀਂ ਪਤਾ ਕਿੱਥੇ ਹੈ ਨੱਪਣ ਵਾਲਾ, ਤੇ ਮੈਂ ਚਮਟੇ ਨਾਲ ਵੀ ਕੰਮ ਸਾਰ ਲੈਂਦੀ ਹੁੰਦੀ ਹਾਂ। ਲਓ ਜੀ, ਕਿਉਂਕਿ ਨੈਕਸਟ ਸਤੰਬਰ ਹੈ ਨਾ, ਸਤੰਬਰ ਚਲੋ ਬੱਚਿਆਂ ਦੇ ਪੇਪਰ ਹੁੰਦੇ ਆ, ਸਤੰਬਰ, ਅਕਤੂਬਰ ਤੇ ਨਵੰਬਰ। ਅਕਤੂਬਰ 'ਚ ਵੀ ਕਈ ਵਿਆਹ ਆ ਜਾਂਦੇ, ਕਈ ਨਵੰਬਰ 'ਚ ਤਾਂ ਪੱਕੇ ਹੀ ਫਿਕਸ ਹੀ ਵਿਆਹਾਂ ਵਾਲਾ ਮਹੀਨਾ ਸ਼ੁਰੂ ਪੱਕੇ ਤੌਰ 'ਤੇ ਹੋ ਜਾਂਦਾ ਨਵੰਬਰ 'ਚ ਤਾਂ। ਤੇ ਨਵੰਬਰ ਦੇ ਹੋ ਜਾਂਦੇ ਆ ਤੇ ਦਸੰਬਰ ਦੇ ਸਟਾਰਟਿੰਗ 'ਚ ਹੋ ਜਾਂਦੇ ਆ, ਫਿਰ ਉਹ ਤੋਂ ਬਾਅਦ ਫਰਵਰੀ 'ਚ ਵਿਆਹ ਆ ਜਾਂਦੇ ਆ। ਕਿਉਂਕਿ ਫਿਰ ਤੁਹਾਨੂੰ ਪਤਾ ਕਈ ਤਾਂ ਪੋਹ ਦੇ ਵਿੱਚ ਨਹੀਂ ਕਰਦੇ, ਪੋਹ ਆਪਣੀ ਸਟਾਰਟ ਹੋ ਜਾਂਦੀ ਹੈ ਪੰਦਰਾਂ ਦਸੰਬਰ ਤੋਂ ਲੈ ਕੇ ਪੰਦਰਾਂ ਜਨਵਰੀ ਤੱਕ, ਤੇ ਫਿਰ ਇੱਕ ਮਹੀਨਾ ਜਿਹੜੀ ਰੈਸਟ ਮਿਲ ਜਾਂਦੀ। ਕਈ ਤਾਂ ਪੋਹ ਦੇ ਵਿੱਚ ਵੀ ਕਰ ਹੀ ਲੈਂਦੇ ਆ, ਤੇ ਇੱਕ ਮਹੀਨਾ ਸਾਨੂੰ ਆਪਣੇ ਅਕੋਰਡਿੰਗ ਚਲੋ ਨਹੀਂ ਕੋਈ ਕਰਦਾ ਹੋਊਗਾ ਤੇ ਰੈਸਟ ਜਿਹੀ ਹੋ ਜੂਗੀ ਇੱਕ ਮਹੀਨਾ, ਤੇ ਉਸ ਤੋਂ ਬਾਅਦ ਫਰਵਰੀ 'ਚ ਇੱਕ ਅੱਧਾ ਵਾਰ ਹੋਰ ਹੋਪ ਹੈ ਕਿ ਆ ਜਾਊਗਾ। ਤੇ ਚਲੋ ਜੀ, ਇਹ ਸਿਲਸਿਲਾ ਜਿਹੜਾ ਸਰਦੀ ਦੇ ਵਿੱਚ ਵਿਆਹਾਂ ਦਾ ਉਹ ਵੀ ਚੱਲਦਾ ਹੀ ਰਹੂਗਾ। ਤੇ ਆਪਾਂ ਗੱਲਾਂ ਬਾਤਾਂ ਦੇ ਨਾਲ ਨਾਲ ਰੋਟੀ ਲਾ ਲੈਂਦੇ ਹਾਂ ਦਵਾ ਦਾ। ਆਪਾਂ ਬਣਾਉਂਦੇ ਕੜ੍ਹੀ, ਤੇ ਕੜ੍ਹੀ ਦੇ ਲਈ ਆਹ ਲੈ ਲਈਏ ਲੱਸੀ, ਠੀਕ ਹੈ। ਤੇ ਲੱਸੀ ਦੇ ਵਿੱਚ ਪਾਵਾਂਗੇ ਆਪਾਂ ਵੇਸਣ। ਵੇਸਣ ਉਹ ਤੁਸੀਂ ਹੁਣ ਆਪ ਦੇ ਹਿਸਾਬ ਨਾਲ ਦੇਖਣਾ ਕਿੰਨਾ ਪਾਉਣਾ ਹੈਗਾ ਨਾ। ਵੇਸਣ ਦੇ ਨਾ ਤਾਂ ਬਾਹਲੀ ਥਿੱਕ ਜਿਹੀ ਹੋਵੇ, ਗਾੜ੍ਹੀ ਹੋਵੇ ਹਨਾ, ਤੇ ਨਾ ਬਾਹਲੀ ਪਤਲੀ ਹੋਵੇ ਜਿਹੜੀ ਹੁੰਦੀ ਹੈ ਕੜ੍ਹੀ। ਉਹ ਇੱਦਾਂ ਹੈ ਕਿ ਜਿਹੜੀ ਆਪਣੀ ਕੜ੍ਹੀ ਆ ਉਹਦੇ ਵਿੱਚ ਤਾਂ ਜੇ ਥੋੜ੍ਹੀ ਪਤਲੀ ਵੀ ਹੋਊਗੀ, ਇਹਦੇ 'ਚ ਆਪਾਂ ਪਕਾ ਲੈਣੇ ਪਕੌੜੇ, ਤੇ ਪਕੌੜੇ ਜਿਹੜੇ ਚੂਸ ਲੈਂਦੇ ਆ ਪਤਲੇਪਣ ਨੂੰ ਤੇ ਵਧੀਆ ਬਣ ਜਾਂਦੀ ਹੈ। ਤੇ ਇਹਦੇ ਨਾਲ ਹੀ ਆਪਾਂ ਇਹਨੂੰ ਥੋੜ੍ਹਾ ਜਿਹਾ ਫੈਂਟ ਲਾਂਗੇ ਪਹਿਲਾਂ, ਉਧਰ ਆਪਾਂ ਕੜਾਹੀ ਚੜਾਈ ਹੋਈ ਆ, ਖੜਕਾ ਹੌਲੀ ਕਰ। ਲਓ ਜੀ, ਇਹਦੇ 'ਚ ਆਪਾਂ ਇਹਨੂੰ ਫੈਂਟ ਲਿਆ। ਜੇਕਰ ਆਪਾਂ ਨੂੰ ਲੱਗਿਆ ਕਿ ਆਪਾਂ ਨੂੰ ਵੇਸਣ ਦੀ ਲੋੜ ਆ, ਤਾਂ ਆਪਾਂ ਵੇਸਣ ਥੋੜ੍ਹੇ ਜਿਹੇ ਹੋਰ ਆਪਾਂ ਜਿਹੜੀ ਆਪਣੀ ਕੜੀ ਆ, ਮਤਲਬ ਲੱਸੀ, ਉਹਦੇ 'ਚ ਪਾ ਕੇ ਆਪਾਂ ਫੈਂਟਣਾ। ਇਹਦੇ ਵਿੱਚ ਪਾ ਦਾਂਗੇ ਬੇਸਿਕ ਜਿਹੇ ਮਸਾਲੇ ਪਾਵਾਂਗੇ ਆਪਾਂ। ਲਓ ਜੀ, ਲਾਲ ਮਿਰਚ ਪਾਵਾਂਗੇ ਇਹਦੇ ਵਿੱਚ, ਹਲਦੀ, ਇਹ ਮੈਂ ਮੈਂ ਤਾਂ ਇਸੇ ਤਰੀਕੇ ਨਾਲ ਹੀ ਬਣਾਉਂਦੀ ਹੁੰਦੀ, ਹਲਦੀ, ਨਮਕ ਤੇ ਮਸਾਲਾ। ਲਓ ਜੀ, ਇਹ ਚਾਰ ਚੀਜ਼ਾਂ ਪਾ ਕੇ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਫੈਂਟਣਾ। ਲਓ ਜੀ, ਗੰਢਾਂ ਜਿਹੀਆਂ ਨਹੀਂ ਰਹਿਣੀਆਂ ਚਾਹੀਦੀਆਂ ਵੇਸਣ ਦੀਆਂ, ਫੇਰ ਟੇਸਟੀ ਨਹੀਂ ਬਣਦੀ। ਤੇ ਲਓ ਜੀ, ਇੱਧਰ ਆਪਣਾ ਤੇਲ ਹੋ ਗਿਆ ਗਰਮ, ਉਹ ਵੀ ਤੁਹਾਨੂੰ ਦਿਖਾਉਂਦੀ ਮੈਂ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਇੱਕ ਮਿੰਟ, ਕੈਮਰਾ ਮੈਨੂੰ ਲਾ ਲੈਣ ਦਿਓ। ਲਓ ਜੀ, ਤੇਲ ਹੋ ਗਿਆ ਗਰਮ ਤੇ ਇਹਦੇ ਵਿੱਚ ਹੁਣ ਪਾ ਦਾਂਗੇ ਆਪਾਂ ਜੀਰਾ। ਲਓ ਜੀ, ਜੀਰਾ ਤੁਸੀਂ ਤੁਹਾਨੂੰ ਪਤਾ ਤੁਸੀਂ ਵੱਧ ਖਾਂਦੇ ਤਾਂ ਵੱਧ ਪਾ ਸਕਦੇ ਹੋ, ਜੀਰਾ ਪਾ ਲਓ ਤੇ ਪਾ ਲਓ। ਉਸ ਤੋਂ ਬਾਅਦ ਜੇਕਰ ਤੁਹਾਡੀ ਕੜੀ ਮੰਨ ਕੇ ਚਲੋ ਤੁਸੀਂ ਦਹੀਂ ਦੀ ਬਣਾਉਣ ਲੱਗੇ ਬਾਹਲੀ ਖੱਟੀ ਨਹੀਂ ਹੈਗੀ, ਤਾਂ ਤੁਸੀਂ ਇੱਕ ਚੁਆਇਸ ਹੁੰਦੀ ਹੈ ਕਿ ਕੀ ਪਾ ਕੇ ਕੜੀ ਨੂੰ ਖੱਟੀ ਕਰ ਸਕਦੇ ਹੋ, ਤਾਂ ਤੁਸੀਂ ਰਾਈ ਪਾ ਸਕਦੇ ਹੋ। ਤੇ ਥੋੜ੍ਹੀ ਜਿਹੀ ਹਲਕੀ ਜਿਹੀ ਮੈਂ ਰਾਈ ਪਾਉਂਗੀ, ਬਹੁਤੀ ਨਹੀਂ ਪਾਉਂਦੀ, ਥੋੜ੍ਹੀ ਜਿਹੀ ਮੈਂ ਰਾਈ ਪਾਤੀ ਹੈ। ਤੇ ਬਾਕੀ ਤੇਜ਼ ਪੱਤਾ ਵਗੈਰਾ ਆਪਣੇ ਕੋਲ ਨਹੀਂ ਹੈਗਾ ਤੇ ਆਪਾਂ ਨਹੀਂ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਆਪਣਾ ਤੇਲ ਕੜ੍ਹ ਗਿਆ ਤੇ ਆਪਣਾ ਜਦੋਂ ਥੋੜ੍ਹਾ ਜਿਹਾ, ਲਓ ਜੀ, ਇਹ ਆਪਣਾ ਭੁੰਨਿਆ ਗਿਆ, ਸਮਝ ਲਓ ਸਮਾਨ, ਦੋਨੋਂ ਚੀਜ਼ਾਂ ਭੁੰਨਿਆ ਗਈਆਂ। ਹੁਣ ਇਹਦੇ 'ਚ ਪਾ ਦਾਂਗੇ ਆਪਾਂ ਕੜੀ ਵਾਲਾ ਬੈਟਰ ਜਿਹੜਾ ਤਿਆਰ ਕੀਤਾ। ਲਓ ਜੀ, ਇਹਦੇ 'ਚ ਕੋਈ ਵੀ ਕਿਸੇ ਪ੍ਰਕਾਰ ਦੀ ਗੰਢ ਜਿਹੀ ਹੈ ਨਹੀਂ। ਗੰਢ ਦੇ ਨਾਲ ਕੀ ਹੁੰਦਾ ਫਿਰ ਨਾ, ਵੇਸਣ ਦੇ ਵਿੱਚ ਮੋਟਾ ਜਿਹਾ ਤੁਰਿਆ ਫਿਰਦਾ। ਇਹਦੇ ਵਿੱਚ ਹੁਣ ਇੱਕ ਇਹ ਆ ਕਿ ਜਿਹੜੀ ਆਪਾਂ ਕੜੀ ਧਰਤੀ, ਇਹਦੇ ਵਿੱਚ ਜਿਹੜੀ ਹੁਣ ਕੜਛੀ ਪਾਈ, ਉਹਨੂੰ ਕਦੇ ਕੱਢਣਾ ਨਹੀਂ ਜਿੰਨਾ ਚਿਰ ਇਹ ਬਣਦੀ ਨਹੀਂ, ਠੀਕ ਹੈ। ਇਦਾਂ ਹੀ ਬਸ ਚਲਾਈ ਜਾਣਾ ਇਹਨੂੰ, ਬਸ ਇਦਾਂ ਹੀ ਚਲਾਈ ਜਾਣਾ। ਜਦੋਂ ਆਂਦਾਂਗੇ ਮਤਲਬ ਫੁੱਲ ਤੇਜ਼ ਦੇ ਉੱਤੇ। ਲਓ ਜੀ, ਲਾਈਟ ਹੀ ਗਈ ਮੈਨੂੰ ਲੱਗਦਾ। ਇੰਡਕਸ਼ਨ ਕਰਦੇ ਆ ਬੰਦ ਤੇ ਇਹਨੂੰ ਚੱਕ ਕੇ ਆਪਾਂ ਗੈਸ ਤੇ ਧਰ ਦਿੰਦੇ ਆ। ਤੇ ਇਹਦਾ ਜਦੋਂ ਵੱਡਾ ਉਬਾਲਾ ਆ ਗਿਆ, ਲਓ ਜੀ, ਕੜੀ ਆਪਾਂ ਧਾਰਾਂ ਦੀ, ਜੇਕਰ ਉਹਨੂੰ ਪਹਿਲਾਂ ਉਬਾਲ ਆਊਗਾ ਫਿਰ ਉਹ ਤੋਂ ਬਾਅਦ ਆਪਾਂ ਵੇਖਦੇ ਹਾਂ, ਕਿਉਂਕਿ ਲਾਈਟ ਜੀ ਚਲ ਗਈ ਹੈ ਤੇ ਇੰਡਕਸ਼ਨ ਹੋ ਗਿਆ ਬੰਦ। ਤੇ ਹੁਣ ਆਪਾਂ ਜਿਹੜੇ ਬਣਾਵਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਹੜੇ ਪਕੌੜੇ ਪਾਉਂਦੇ ਹੁੰਦੇ ਆਪਾਂ। ਤੇ ਇੱਕ ਵਾਰੀ ਉਹਨੂੰ ਬਣ ਜਾਣ ਦਿਓ, ਫਿਰ ਪਕੌੜੇ ਤਾਂ ਤੁਹਾਨੂੰ ਪਤਾ ਲਾਸਟ 'ਤੇ ਹੀ ਪਾਣੇ ਹੁੰਦੇ ਬਣਨ ਤੋਂ ਬਾਅਦ। ਘੱਟੋ ਘੱਟ ਜਿਹੜੀ ਕੜੀ ਆ ਮੈਂ ਤਾਂ ਨਾ ਡੇਢ ਦੋ ਘੰਟੇ ਕੱਢਦੀ, ਫਿਰ ਟੇਸਟੀ ਬਣਦੀ ਹੈ। ਕੱਚਾ ਜਿਹਾ ਪਨ ਕੱਚਾ ਕੱਚਾ ਜਿਹਾ ਨਹੀਂ ਟੇਸਟੀ ਲੱਗਦਾ ਕੋਈ। ਲਓ ਜੀ, ਸਭ ਤੋਂ ਪਹਿਲਾਂ ਜਿਹੜੇ ਆਪਾਂ ਪਿਆਜ਼ ਨੇ ਇਹਨਾਂ ਨੂੰ ਛਿੱਲਾਂਗੇ ਆਪਾਂ ਦਬਾ ਦਬ, ਜਿੰਨੇ ਆਪਾਂ ਨੂੰ ਚਾਹੀਦੇ ਨੇ। ਮੈਂ ਤਾਂ ਵੈਸੇ ਆਲੂ ਵਾਲੇ ਬਣਾ ਸਕਦੀ, ਪਰ ਪਿਆਜ਼ ਵਾਲੇ ਜਿਹੜੇ ਨਾ ਮੈਨੂੰ ਉਹਦੇ ਨਾਲ ਟੇਸਟੀ ਲੱਗਦੀ ਆ। ਸੋ ਪਿਆਜ਼ ਵਾਲੇ ਆਪਾਂ ਇੱਧਰ ਤੇਲ ਗਰਮ ਧਰਤਾ, ਨਾਲ ਦੀ ਨਾਲ ਪਿਆਜ਼ ਧੋ ਕੇ ਤੇ ਆਪਾਂ ਵੇਸਣ ਪਾ ਕੇ ਤੇ ਪਕੌੜੇ ਕੱਢ ਲੈਂਦੇ ਹਾਂ, ਕਿਉਂਕਿ ਕੜੀ ਆਪਣੀ ਸੁਬਾਹ ਦੀ ਧਰੀ ਹੋਈ ਹੈ, ਘੱਟੋ ਘੱਟ ਡੇਢ ਘੰਟਾ ਦੇ ਕਰੀਬ ਹੋ ਚੱਲੀ ਆਪਣੀ ਕੜੀ ਧਰੀ ਨਾ। ਤੇ ਕੜੀ ਵੈਸੇ ਆਲਮੋਸਟ ਰੈਡੀ ਹੈ। ਚਲੋ ਉਨਾ ਕੁ ਚਿਰ ਹੋਰ ਸੇਕ ਲੱਗ ਜੂ ਜਿੰਨਾ ਕੁ ਚਿਰ ਆਪਾਂ ਪਕੌੜੇ ਵਗੈਰਾ ਬਣਾਉਂਦੇ ਹਾਂ, then ਬੰਦ ਕਰਕੇ ਪਕੌੜੇ ਪਾ ਦਾਂਗੇ ਆਪਾਂ।
ਤੇ ਚਲੋ ਜੀ, ਦਵਾ ਦਵਾ ਹੁਣ ਮੈਂ ਨਾ ਲੰਮਾ ਲੰਮਾ ਕੱਟ ਲਾਂਗੇ ਇੱਦਾਂ। ਜਿਹੜੀ ਵਿਚਲੀ ਗੰਢ ਹੁੰਦੀ ਉਹਨੂੰ ਕੱਢ ਲਿਆ ਕਰੋ। ਤੇਲ ਪਹਿਲਾਂ ਹੀ ਕੜਿਆ ਹੋਇਆ ਸੀ ਆਪਣਾ। ਇਹਦੇ 'ਚ ਪਾਵਾਂਗੇ ਵੇਸਣ। ਵੇਸਣ ਆਪਣਾ ਛਾਣ ਛੂਣ ਕੇ ਰੱਖਿਆ ਹੋਇਆ ਮੇਰਾ। ਲਓ ਜੀ, ਇਹ ਵੇਸਣ ਪਾ ਲਿਆ। ਹਲਕਾ ਹਲਕਾ ਇਹਦੇ 'ਚ ਚੀਜ਼ਾਂ ਪਾਵਾਂਗੇ ਕਿਉਂਕਿ ਆਪਾਂ ਕੜੀ ਦੇ ਵਿੱਚ ਆਲਰੇਡੀ ਪਾਇਆ ਹੋਇਆ, ਜਿਵੇਂ ਨਮਕ, ਇਹਦੇ ਅਕੋਰਡਿੰਗ ਜਿੰਨਾ ਕਿ ਆਪਣੀ ਪਿਆਜ਼ਾਂ ਵਗੈਰਾ 'ਚ ਰਚੇ। ਹਲਦੀ, ਹਲਕੀ ਜਿਹੀ ਮਿਰਚ। ਚਲੋ ਜੀ, ਇੰਨਾ ਕੁ ਆਪਾਂ ਬੇਸਿਕ ਜੇ ਪਾਤੇ ਆ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਮਿਕਸ ਪਾਣੀ ਪਾ ਕੇ। ਪਹਿਲਾਂ ਇਹਨੂੰ ਐਵੇਂ ਮਿਕਸ ਕਰ ਲਓ। ਜਿਹੜੇ ਪਿਆਜ਼ ਹੁੰਦੇ ਭਾਵੇਂ ਉਹਨਾਂ ਨੂੰ ਤੁਸੀਂ ਖੋਲ ਵੀ ਸਕਦੇ ਹੋ, ਜਿਵੇਂ ਆਪਾਂ ਕੱਟੇ ਨਾ, ਇਹਨਾਂ ਨੂੰ ਖੋਲ ਵੀ ਸਕਦੇ ਹਾਂ, ਖੋਲ ਕੇ ਫਿਰ ਵੀ ਕਰ ਸਕਦੇ ਆਪਾਂ ਤਾਂ ਨਾਲ ਦੇ ਨਾਲ। ਲਓ ਜੀ, ਇਹ 'ਚ ਪਾ ਲਿਆ ਪਾਣੀ, ਹੁਣ ਇਹਨੂੰ ਆਪਾਂ ਮਿਕਸ ਕਰਾਂਗੇ। ਮੈਂ ਤਾਂ ਪਿਆਜ਼ ਦੇ ਪਾ ਕੇ ਖੁਸ਼ ਆ। ਪਹਿਲਾਂ ਮੈਂ ਨਵਾਂ ਨਵਾਂ ਨਾ, ਮਤਲਬ ਜੇ ਕਿਤੇ ਪਹਿਲਾਂ ਬਣਾਉਂਦੀ ਸੀ, ਮੈਂ ਆਲੂ ਪਾ ਕੇ ਬਣਾਉਂਦੀ ਸੀ, ਆਲੂ ਤੇ ਪਿਆਜ਼ਾਂ ਦੋਨਾਂ ਦੇ ਬਣਾਉਂਦੀ ਹੁੰਦੀ ਸੀ ਮਿਕਸ। ਫਿਰ ਉਦੋਂ ਆਮ ਹੀ ਆਪਾਂ ਨੂੰ ਪਤਾ ਕਿ ਘਰਾਂ ਦੇ ਵਿੱਚ ਆਪਾਂ ਜਦੋਂ ਪਕੌੜੇ ਘਰੇ ਬਣਾਉਂਦੇ ਹਾਂ ਨਾ, ਉਹ ਤਾਂ ਆਪਾਂ ਆਲੂ ਪਿਆਜ਼ ਦੇ ਖਾਂਦੇ ਹਾਂ। ਸੋ ਇਕੱਲੇ ਪਿਆਜ਼ ਦੇ ਜਿਹੜੇ ਕੜੀ ਦੇ ਵਿੱਚ ਨਾ, ਇਕੱਲੇ ਪਿਆਜ਼ਾਂ ਦੇ ਜਿਹੜੇ ਪਾ ਕੇ ਪਕੌੜੇ ਖਾਈਏ ਤੇ ਜ਼ਿਆਦਾ ਟੇਸਟੀ ਲੱਗਦੇ ਮੇਰੇ ਅਕੋਰਡਿੰਗ। ਬਾਕੀ ਜਿਨ੍ਹਾਂ ਨੇ ਨਹੀਂ ਕਦੇ ਟਰਾਈ ਕੀਤਾ, ਉਹ ਟਰਾਈ ਕਰਕੇ ਦੇਖੋ। ਮੈਂ ਤਾਂ ਬਹੁਤ ਵਾਰ ਜਦੋਂ ਵੀ ਬਣਾਉਂਦੀ ਹਾਂ ਨਾ, ਮੈਂ ਤਾਂ ਪਿਆਜ਼ ਦੇ ਇਕੱਲੇ ਦੇ ਪਾ ਕੇ ਬਣਾਉਂਦੀ ਹੁੰਦੀ ਹਾਂ, ਮੈਂ ਕਹਾਂ ਟੇਸਟੀ ਲੱਗਦੇ ਆ। ਲਓ ਜੀ, ਇਹ ਹੁਣ ਤੁਹਾਡੀ ਮਰਜ਼ੀ ਹੈ ਤੁਸੀਂ ਕਿਵੇਂ ਹੱਥ ਨਾਲ ਪਕੌੜੇ ਪਾਉਣੇ ਆ ਜਾਂ ਚਮਚ ਨਾਲ ਹੀ ਪਾਉਣੇ ਆ। ਲਓ ਜੀ, ਜਿਹੜਾ ਆਪਣੇ ਪਿਆਜ਼ ਆ ਉਹਨਾਂ ਨੂੰ ਸਾਰਾ ਵੇਸਣ ਆਪਣੇ ਲੱਗ ਗਿਆ। ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਪਕੌੜਿਆਂ ਦਾ ਕੰਮ। ਤੇ ਆਪਾਂ ਰੱਖ ਲੈਂਦੇ ਹਾਂ ਡੱਬੇ ਡੁੱਬੇ ਚੱਕ ਕੇ ਇੱਕ ਵਾਰੀ ਲੈ ਕੇ। ਸਤਨਾਮ ਸ਼੍ਰੀ ਵਾਹਿਗੁਰੂ। ਤੇਜ਼ ਕਰ ਲੈਣਾ ਫਲੇਮ ਆਪਾਂ। ਚਲੋ ਚਲੋ, ਰੋਟੀ ਖਾਓ ਤੁਸੀਂ, ਮੰਮਾ ਪਕੌੜੇ ਬਣਾਈ ਜਾਂਦੀ ਹੈ। ਕੀ ਹੈ? ਕੀ ਕੀ ਹੈ? ਸਮਝ ਨਹੀਂ ਆਈ। ਦਲੀਆ, ਦਲੀਆ ਖਾਣਾ ਸੀ ਤੂੰ? ਕੋਈ ਨਾ ਪੁੱਤ, ਬਣਾ ਦਾਂਗੇ। ਹੈਂ? ਉੱਤੇ ਕੀ ਕਰੋਗੇ ਤੁਸੀਂ ਆ ਕੇ?
ਇਹ ਚੱਕ ਦੇ, ਚੱਕ ਦੇ, ਚੱਕਦੀ ਫਿਰ ਕਾਹਲੀ ਕਾਹਤੋਂ ਕਰਦੇ ਤੁਸੀਂ? ਚੱਕਦੇ ਆ ਪੁੱਤ, ਚੱਕਦੇ ਆ। ਲੈ। ਇੱਕ ਮਿੰਟ ਆਇਆ। ਤੱਤੇ ਬਹੁਤ ਆ, ਤੱਤੇ ਬਹੁਤ ਆ। ਤੁਸੀਂ ਕੀ ਕਰਨੇ ਆ? ਹਾਂ, ਇਹਨੂੰ ਰੱਖੋ, ਮੁੱਕ ਜੂਗਾ ਫਿਰ ਗੈਸ ਕਿਵੇਂ ਚਲਾਵਾਂਗੇ ਆਪਾਂ? ਅਬ ਤੱਤੇ ਬਹੁਤ ਆ ਪੁੱਤ, ਹੱਥ ਸੜ ਜੂਗਾ ਤੁਹਾਡਾ। ਹਾਂ, ਤੇ ਇਹ ਹੀ ਆ। ਹਾਂ, ਲਓ ਜੀ। ਮੈਂ ਕਿਹਾ ਨਾ ਬੇਟਾ, ਤੂੰ ਥੋੜਾ ਬਿਮਾਰ ਆ, ਪੇਟ ਦਾ ਪੇਟ ਕਰਕੇ ਤੈਨੂੰ ਹੁਣ ਪ- ਤਲੀਆਂ ਚੀਜ਼ਾਂ ਨਹੀਂ ਦੇਣੀਆਂ। ਲਓ ਜੀ, ਪਕੌੜੇ ਬਣ ਕੇ ਤਿਆਰ ਨੇ ਤੇ ਆਪਾਂ ਪਾਉਂਦੇ ਹਾਂ ਕੜੀ ਦੇ ਵਿੱਚ। ਆ ਜਾਓ ਜੀ, ਪਾਉਂਦੇ ਆ ਕੜੀ ਦੇ ਵਿੱਚ। ਆ ਪਈ ਆਪਣੀ ਕੜੀ ਤੇ ਕੜੀ 'ਚ ਪਾਉਂਦੇ ਆਪਾਂ ਪਕੌੜੇ। ਚੱਕੋ ਜੀ। ਹੁਣ ਕਹਿ ਸਕਦੇ ਜਿਹੜੀ ਆਪਣੀ ਕੜੀ ਆ ਉਹ ਬਿਲਕੁਲ ਤਿਆਰ ਆ, ਕਿਉਂਕਿ ਇਹਦੇ ਵਿੱਚ ਪਕੌੜੇ ਪੈ ਗਏ ਨੇ ਤੇ ਕੜੀ ਬਹੁਤ ਟੇਸਟੀ ਬਣਦੀ। ਲਓ ਜੀ, ਚੈੱਕ ਕਰੋ ਕੜੀ। ਤੇ ਕੜੀ ਬਹੁਤ ਟੇਸਟੀ ਬਣਦੀ ਆ, ਕਿਉਂਕਿ ਮੈਂ ਤਾਂ ਆਲਵੇਜ਼ ਹੀ ਇਹੀ ਬਣਾਉਂਦੀ ਹੁੰਦੀ ਜੇ ਬਣਾਓ। ਡੇਢ ਮਹੀਨੇ ਬਾਅਦ ਬਣਾਈ ਤੇ ਅੱਜ ਜ਼ਿਆਦਾ ਵੀ ਸਵਾਦ ਲੱਗੂ। ਤੇ ਕਿੰਨਾ ਕਿੰਨਾ ਨੇ ਸਾਉਣ ਤੋਂ ਬਾਅਦ, ਲੰਘਣ ਤੋਂ ਬਾਅਦ ਕੜੀ ਬਣਾਈ ਹੈ ਕਿ ਨਹੀਂ ਬਣਾਈ, ਕਮੈਂਟ ਕਰਕੇ ਦੱਸਿਓ। ਕਿੰਨਾ ਨੇ ਬਣਾ ਲਈ ਹੈ, ਕਮੈਂਟ ਕਰਕੇ ਦੱਸਿਓ। ਤੇ ਆਪਾਂ ਆਪਾਂ ਤਾਂ ਕਹੀਏ, ਆਪਾਂ ਤਾਂ ਅੱਜ ਬਣਾਈ ਡੇਢ ਮਹੀਨੇ ਬਾਅਦ, ਫੁੱਲ ਟੇਸਟੀ ਲੱਗੂਗੀ। ਸੈਂਡਲ ਲੈ ਜਾਓ ਪੁੱਤ, ਸੈਂਡਲ ਪਾ ਲਓ ਉਹਦਾ। ਨਾਲੇ ਰੋਟੀ ਖਾ ਲਓ ਦਾਦੂ ਕੋਲ, ਨਾਲੇ ਸੈਂਡਲ ਚੱਕੋ ਜਿਹੜਾ ਕੀਤਾ ਤੁਸੀਂ ਲਾਇਆ। ਮੇਰੇ ਲੱਗਦਾ ਹਲਕਾ ਜਿਹਾ ਤੇਲ ਪਾ ਕੇ, ਜੀਰਾ ਪਾ ਕੇ ਤੇ ਪਾਣੀ ਪਾ ਲਾਂਗੇ। ਨਾ ਮੱਤਰ ਜਿਹਾ ਤੇਲ ਪਾ ਲਿਆ ਥੋੜਾ ਜਿਹਾ, ਨਾ ਮਾਤਰ ਜਿਹਾ ਪਾ ਲਿਆ ਸੀ ਤੇ ਵਿੱਚ ਪਾ ਲਏ ਨੇ ਜੀਰਾ, ਕਿਉਂਕਿ ਤੇਲ ਆਪਣਾ ਪਹਿਲਾਂ ਹੀ ਕੜਿਆ ਹੋਇਆ, ਇਹਦੇ 'ਚ ਹੀ ਪਕੌੜੇ ਬਣਾਏ ਸੀ ਆਪਾਂ। ਤੇ ਵਿੱਚੇ ਪਾ ਦਿੰਨੇ ਆ ਆਪਾਂ ਚੌਲ, ਬਾਸਮਤੀ ਚੌਲ ਧੋ ਲਏ ਸੀ ਆਪਾਂ, ਵਾਸ਼ ਕਰ ਲਏ ਸੀ। ਲਓ ਜੀ, ਤੇ ਵਿੱਚੇ ਪਾ ਦਾਂਗੇ ਨਮਕ। ਲਓ ਜੀ, ਸਲੈਬ ਦੇ ਕੰਮ ਹੁਣ ਨਿਬੜੇ ਆ ਤੇ ਸਲੈਬ ਨੂੰ ਕਰਦੇ ਆ ਕਲੀਨ ਦਾ ਉਹਦਾ। ਲਓ ਜੀ, ਸਲੈਬ ਉਹ ਸਮਾਨ ਵੀ ਆਪਾਂ ਚੱਕ ਦਾਂਗੇ ਤੇ ਸਲੈਬ ਹੋ ਗਈ ਓਵਰਆਲ ਕਲੀਨ ਆਪਣੀ। ਤੇ ਹੁਣ ਆਪਾਂ ਚਲੋ ਚੌ ਸੂਰਜ ਤਾਂ ਹਜੇ ਚਮਕੀ ਜਾਂਦਾ। ਜੇ ਵੇਖਿਆ ਜਾਵੇ ਤਾਂ ਆਪਾਂ ਨੂੰ ਥਰਮਲ ਤਾਂ ਇੱਥੋਂ ਹੀ ਦਿਖਣ ਲੱਗ ਗਿਆ ਦੂਰੋਂ ਹੀ। ਲਓ ਜੀ, ਆਪਾਂ ਚੱਲੇ ਹਾਂ ਬਠਿੰਡੇ ਤੇ welcome ਆ ਤੁਹਾਡੇ ਸਾਡਾ YouTube channel ਤੇ। ਤੇ ਆਪਾਂ ਬਠਿੰਡੇ ਚੱਲੇ ਇੱਕ ਦੋ ਕੰਮ ਕਰਨ। ਇੱਕ ਆਪਾਂ ਜਪ ਜੋ ਤੁਹਾਨੂੰ ਦਿਖਾ ਕੇ ਆਉਣਾ ਮੇਨ ਤਾਂ ਡਾਕਟਰ ਨੂੰ, then ਇੱਕ ਅੱਧਾ ਕੰਮ ਆਪਾਂ ਹੋਰ ਜਿਹੜੇ ਹੈਗੇ ਉਹ ਨਿਬੇੜ ਕੇ ਆਵਾਂਗੇ। ਤੇ ਟਾਈਮ ਹੋ ਗਿਆ ਅੱਜ ਬਸ ਸਮਝ ਲਓ ਤੁਸੀਂ ਛੇ ਵੱਜਣ ਵਾਲੀ ਆ। ਤੇ ਡਾਕਟਰ ਸਾਹਿਬ ਨੂੰ ਫੋਨ ਕਰਿਆ ਐਨ ਟਾਈਮ ਤੇ, ਡਾਕਟਰ ਸਾਹਿਬ ਨੂੰ ਫੋਨ ਕਰਿਆ ਤੇ ਡਾਕਟਰ ਸਾਹਿਬ ਕਹਿੰਦੇ ਆ ਜਾਓ ਤੁਸੀਂ ਜਲਦੀ ਜਲਦੀ, ਕਿਉਂਕਿ ਮੈਂ ਬਸ ਸੱਤ ਵਜੇ ਤੱਕ ਹੀ ਬੈਠੂੰਗਾ। ਤੇ ਅਸੀਂ ਦਵਾ ਦਵ ਜਿਹੜੇ ਕੱਪੜਿਆਂ 'ਚ ਹੈਗੇ ਸੀ ਅਸੀਂ ਉਹਨਾਂ ਕੱਪੜਿਆਂ 'ਚ ਹੀ ਤੁਰ ਪਏ। ਚਲੋ ਡਾਕਟਰ ਸਾਹਿਬ ਨੂੰ ਦਿਖਾ ਦਾਂਗੇ ਨਾ, ਪੇਟ 'ਚ ਦਰਦ ਜਾ ਹੁੰਦਾ ਇਹਦਾ ਹਨਾ। ਤੇ ਹਾਂ ਇੱਥੋਂ ਹੁੰਦਾ ਜੀ, ਇੱਥੋਂ ਹੁੰਦਾ। ਤੇ ਇਹਨੂੰ ਦਿਖਾਵਾਂਗੇ, then ਆਪਾਂ ਜਿਹੜੇ ਇੱਕ ਦੋ ਛੋਟੇ ਮੋਟੇ ਕੰਮ ਉਹਨਾਂ ਨੂੰ ਨਿਬੇੜ ਕੇ ਤੇ then ਆਵਾਂਗੇ ਘਰ ਨੂੰ ਵਾਪਸ। ਚਲੋ ਜੀ, ਮਿਲਦੇ ਤੁਹਾਨੂੰ ਫਿਰ ਵਾਪਸ ਆ ਕੇ। ਲਓ ਜੀ, ਇੱਥੇ ਤਾਂ ਮਿੰਟ 'ਚ ਐਂ ਲੱਗਦਾ ਦਿਨ ਜਾਂ ਢਲ ਹੀ ਗਿਆ ਹੈਗਾ ਛੇ ਵਜੇ। ਤੇ ਦੇਖੋ ਉਹ ਆ ਗਈ ਥਰਮਲ ਤੇ ਆਪਾਂ
ਬਾਬਾ ਖਿੱਚੀ ਜਾਂਦਾ ਆਪਣਾ ਕਾਰ ਲਈ।
ਇੱਧਰ ਲੈ ਚੱਕੋ। ਬਾਬਾ ਵੇਖੋ ਪਿੱਛੇ ਬੈਠੀ ਬੀਬੀ ਤੇ ਫੱਟੇ ਚੱਕੀ ਜਾਂਦਾ, ਵੇਲੋ ਪਾਸ ਕਰਕੇ ਜਾਈ ਜਾਂਦਾ ਇਹਨੂੰ ਟਰੱਕ ਨੂੰ। ਉਹ ਚੱਕੋ ਫਾਸਟ ਵੇਖ ਲਓ ਕਿੰਨੀ ਬਾਬਾ ਭਜਾਉਂਦਾ ਪਿਆ। ਉਹ ਗਿਆ ਬਾਬਾ ਕਿੱਥੇ ਦੀ ਕਿੱਥੇ, ਉਹ ਵੇਖ ਲਓ। ਪੂਰਾ ਐਕਸਪੀਰੀਅੰਸ ਆ, ਐਵੇਂ ਨਹੀਂ ਹਨਾ, ਫੁੱਲ ਐਕਸਪੀਰੀਅੰਸ।
ਹੂੰ।
ਤੇ ਪਿੱਛੇ ਜਿਹੜੀ ਹੁਣ ਬੀਬੀ ਬੈਠੀ ਲਾ ਲਓ ਸਭ ਕਿੰਨੀ ਤਗੜੀ ਦਿਲ ਦੀ ਹੋਣੀ ਹਨਾ, ਬਾਬੇ ਪਿੱਛੇ ਬੈਠੀ ਏਡਾ ਜਿਗਰਾ ਕਰਕੇ ਏਡੀ ਫਾਸਟ ਬਾਬਾ ਭਜਾਈ ਜਾਂਦਾ। ਦੇਖੋ ਕਿੰਨਾ ਜ਼ੂਮ ਕਰਿਆ ਹੋਇਆ ਮੈਂ ਤੇ ਫੇਰ ਦੇਖਦਾ ਬਾਬਾ ਤਾਂ ਉਹ ਉਹ ਕਿੱਥੇ ਜਾ ਕਰਿਓ ਮਾੜਾ ਜਿਹਾ ਸ਼ਕਲ ਵੀ ਵੇਖੀਏ ਕਿੱਦਾਂ ਦਾ ਬਾਬਾ, ਕਿੱਡੀ ਕੁ ਉਮਰ ਦਾ। ਸਿਰ ਤਾਂ ਬਾਬੇ ਦਾ ਚਿੱਟਾ ਹੀ ਆ ਯਾਰ। ਵਾਹ, ਆਂਟੀ ਤਾਂ ਮਾੜੀ ਜੀ ਵਾਹਵਾ ਸੀਗੀ ਤੇ ਬਾਬਾ ਤਾਂ ਪੂਰਾ ਹੀ ਬੁੜਾ ਸੀ। ਪੂਰਾ ਐਕਸਪੀਰੀਅੰਸ ਸੀਗਾ ਜਿਹੜੇ ਇਸ ਹਿਸਾਬ ਨਾਲ ਭਜਾਈ ਜਾਂਦਾ ਸੀ, ਮੁੰਡਿਆਂ ਤੋਂ ਵੀ ਤੇਜ਼ ਭਜਾਈ ਜਾਂਦਾ ਸੀ ਬਾਬਾ ਤਾਂ। ਸੌ ਫੁੱਟੀ ਦੀਆਂ ਰੌਣਕਾਂ।
ਅੱਜ ਹੈਗਾ ਤਾਂ ਇਹਨਾਂ ਦਾ ਲੈ ਜਾ ਦਸ ਮਿੰਟ ਕਰਾ ਕੇ ਜੇ ਕਰ ਦੇਣਗੇ ਤਾਂ।
ਥ੍ਰੈਡਿੰਗ
ਹਾਂ। ਜਿੱਥੇ ਕਿ ਪਿੱਛੇ ਰਹਿ ਗਿਆ।
ਅੱਗੇ ਆ ਆ ਰਿਹਾ।
ਕਿਹੜਾ ਪਤਾ ਲੱਗਦਾ। ਦੇਖਿਆ ਜੇ ਟਾਈਮ ਹੈਗਾ ਤਾਂ, ਜੇ ਫ੍ਰੀ ਹੈਗੀ ਆ ਤਾਂ। ਉਹ ਫ੍ਰੀ ਆ।
ਲਓ ਜੀ, ਟਾਈਮ ਹੋ ਗਿਆ ਸੱਤ ਵੱਜ ਕੇ ਵੀਹ ਮਿੰਟ। ਜੱਪ ਦੇਖ ਰਿਹਾ ਫੋਨ ਤੇ ਮੈਂ ਚੱਲ ਗਈ ਸੀ। ਆਪਾਂ ਬੇਬੀ ਨੂੰ ਦਵਾਈ ਦਵਾਇਆ ਤੇ ਉਸ ਤੋਂ ਬਾਅਦ ਵੈਸੇ ਮੇਰਾ ਕੋਈ ਹੈ ਨਹੀਂ ਸੀਗਾ ਕਿ ਮੈਂ ਜਾਂ ਥਰੈਡਿੰਗ ਵਗੈਰਾ ਕਰਾ ਕੇ ਆਉਣੀ ਆ, ਕਰਵਾਉਣੀ ਹੁੰਦੀ ਆਲਵੇਜ਼ ਹੀ ਮੈਂ ਲੈਕਮੀ ਤੋਂ ਕਰੋ ਕੋਸ਼ਿਸ਼। ਮੈਂ ਨਾ ਬਠਿੰਡੇ ਰਹਿਣ ਲੱਗ ਗਏ ਸੀ ਜਦੋਂ, ਉਦੋਂ ਤੋਂ ਮੈਂ ਲੈਕਮੀ ਤੇ ਆਉਣਾ ਸਟਾਰਟ ਕੀਤਾ ਤੇ ਮੈਨੂੰ ਇਹਨਾਂ ਦੀ ਸਰਵਿਸ ਬਹੁਤ ਹੀ ਵਧੀਆ ਲੱਗਦੀ ਸੀ। ਬਸ ਆਲਵੇਜ਼ ਹੀ ਮੈਂ ਮੈਨੂੰ ਇਹ ਹੁੰਦਾ, ਮੈਂ ਇੱਕ ਵਾਰੀ ਨਾ ਮੈਂ ਤੁਹਾਨੂੰ ਦੱਸਾਂ, ਮੈਂ ਗੋਨਿਆਣੇ ਤੋਂ ਕਰਵਾ ਲਈ ਤੇ ਮੇਰੀ ਡੰਡ ਲਾਤੀ ਉਹਨਾਂ ਨੇ ਥਰੈਡਿੰਗ ਦੀ, ਤੇ ਦੀਦੀ ਨੇ ਨਾ ਮਸਾਂ ਮੈਮ ਨੇ ਉਹਨੇ ਮੈਨੂੰ ਮਸਾਂ ਸਹੀ ਕੀਤੀ। ਤੇ ਹਜੇ ਵੀ ਜਿਹੜੀ ਕਮੀਆਂ ਹੈਗੀਆਂ ਮਾੜੀਆਂ ਮੋਟੀਆਂ ਉਹ ਉਸੇ ਕਰਕੇ ਹੀ ਹੈ, ਕਿਉਂਕਿ ਪਿਛਲੇ ਮਹੀਨੇ ਤੋਂ ਪਿਛਲੇ ਮਹੀਨੇ ਦੀ ਗੱਲ ਹੀ ਹੈਗੀ ਅਜੇ।
ਤੇ ਉਹ ਕਮੀਆਂ ਬਸ ਦੀਦੀ ਕਹਿੰਦੇ ਸੀ, ਮੈਮ ਕਹਿੰਦੇ ਸੀ ਮੈਰਿਜ ਤੋਂ ਪਹਿਲਾਂ, ਮੈਰਿਜ ਵਗੈਰਾ ਤੁਹਾਨੂੰ ਪਤਾ ਨਵੰਬਰ 'ਚ ਆਪਣਾ ਆਉਣਗੀਆਂ, ਉਦੋਂ ਪਹਿਲਾਂ ਪਹਿਲਾਂ ਆਪਣੀ ਥਰੈਡਿੰਗ ਵੀ ਉਹਨਾਂ ਨੇ ਸਹੀ ਕਰ ਦੇਣੀ ਆ, ਕਿਉਂਕਿ ਗਰੋਥ ਦੀ ਗੱਲ ਹੈ, ਜਦੋਂ ਗਰੋਥ ਆ ਜਾਏ ਤੇ ਫੇਰ ਹੀ ਸਹੀ ਹੁੰਦੀ ਹੈ ਨਾ। ਤੇ ਜੇ ਆਪਾਂ ਦੇਖ ਰਹੇ ਫੋਨ ਤੇ ਹਨੇਰਾ ਹੋ ਗਿਆ ਫੁੱਲ, ਕਿਉਂਕਿ ਟਾਈਮ ਹੋ ਚੱਲਿਆ ਸਾਢੇ ਸੱਤ ਵਜੇ ਤੇ ਆਪਾਂ ਹੋ ਚੱਲੇ ਲੇਟ। ਸਗੋਂ ਜਿਹੜੇ ਹੋਰ ਕੰਮ ਸੀ ਉਹ ਸਾਰੇ ਰਹਿ ਗਏ। ਹਸਬੈਂਡ ਨੇ ਕਹਿਤਾ, ਮੈਂ ਤਾਂ ਕਿੱਥੇ ਅਜੇ ਕਹਿੰਦੀ ਸੀ ਥਰੈਡਿੰਗ ਕਰਾਉਣੀ ਨਹੀਂ ਸੀ ਮੈਂ ਤਾਂ ਅਜੇ, ਮੈਨੂੰ ਐ ਸੀ ਕੋਈ ਨਾ ਫੇਰ ਕਿਤੇ ਕਰਾ ਲਾਂਗੇ ਨਾ, ਹਨੇਰਾ ਹੋ ਜਾਊਗਾ ਜਾਂ ਕਿਵੇਂ। ਇਹ ਕਹਿੰਦੇ ਹੁਣ ਆਏ ਤਾਂ ਹੈਗੇ ਉਸੇ ਰੋਡ ਤੇ ਸੀ, ਆਪਾਂ ਗਾਂਹ ਗਏ ਸੀਗੇ ਡਾਕਟਰ ਸਾਹਿਬ ਕੋਲ ਤੇ ਉੱਥੇ ਫਿਰ ਰੋਡ ਤੇ ਆਪਾਂ ਰੋਕ ਕੇ ਤੇ ਕਰਾ ਲਈ ਥਰੈਡਿੰਗ। ਚਲੋ ਜੀ।
जा चला ले, लेकिन तेज मत चलाना और स्टंट तो करना भी मत, ठीक है? जा। चलो भाई। चल टोनी, एक टपाक टप टप करके बता। टपाक टप टप। मदनी, ये लो आलमंड्स खा लो, बादाम। ये लो।
भैया, आपने हमारी बॉल क्यों तोड़ दी?
वो कोई फुटबॉल थी? ऐसी होती है फुटबॉल? भैया, आपने मेरी बहन की फुटबॉल क्यों तोड़ दी? मेरी मर्जी, तुम क्या कर लोगे? मैं करके जोड़ लेता हूँ। देखने में काफी सुंदर लग रही है। इसको यहाँ लगा देता हूँ और इस वाली को यहाँ लगा देता हूँ और इस वाली को ऊपर। चलो, बन गई फुटबॉल। ये देखो भैया, फुटबॉल मैंने बनाई है। इस लकड़ी की फुटबॉल से कैसे
ਲਓ ਜੀ, ਨਹਿਰਾਂ ਦੀ ਰੌਣਕ ਵੀ ਵੇਖ ਲਓ ਇਸ ਟਾਈਮ ਤੇ ਫਿਰ ਨਹਿਰਾਂ ਤੇ ਰੌਣਕ ਪੂਰੀ ਲੱਗੀ ਹੁੰਦੀ ਹੈ। ਖਾਣ ਪੀਣ ਦੀਆਂ ਸਟਾਲਾਂ ਦੇਖੋ। ਨਹਿਰਾਂ ਦੀ ਰੌਣਕ ਵੀ ਰਾਤ ਨੂੰ ਹੀ ਪਤਾ ਲੱਗਦੀ ਹੈ, ਦਿਨੇ ਵੀ ਵੈਸੇ ਇਦਾਂ ਹੀ ਹੁੰਦਾ, ਬਟ ਰਾਤ ਨੂੰ ਐ ਲਾਈਟਾਂ ਲੂਟਾਂ ਦੇ ਵਿੱਚ ਪਤਾ ਲੱਗਦਾ, ਲਾਈਟਾਂ ਚਮਕਦੀਆਂ ਹਨੇਰੇ ਦੇ ਵਿੱਚ ਨਾ। ਲਓ ਜੀ, ਪਹੁੰਚ ਗਏ ਗੋਨਿਆਣਾ ਮੰਡੀ ਤੇ ਮੰਡੀ ਤੇ ਜਗਮਗਾ ਰਹੀ ਹੈ ਪੂਰੀ ਤੇ ਟਾਈਮ ਬਹੁਤ ਹੋ ਗਿਆ ਅੱਜ ਤਾਂ। ਚਲੋ ਜੀ, ਕੋਈ ਨਾ, ਘਰੇ ਹੀ ਜਾਣਾ ਆਪਾਂ ਕਿਹੜਾ ਹੁਣ ਕਿਤੇ ਜਾਣਾ ਹੋਰ। ਖਿਚੜੀ ਵਾਲੇ। ਹੈਲੋ एवਰੀਵਨ, ਟਾਈਮ ਹੋ ਗਿਆ ਜੀ ਪੌਣੇ ਨੌ ਵਜੇ ਦਾ ਤੇ ਅੱਜ ਆਪਾਂ ਲੇਟ ਹੀ ਹੋ ਗਏ, ਸਾਰੇ ਕੰਮ ਓਵਰਆਲ ਆਪਣੇ ਲੇਟ ਹੋ ਗਏ। ਅੱਜ ਆਪਣੀ ਜਿਹੜੀ ਵਾਕ ਉਹ ਵੀ ਸਕਿਪ ਹੋ ਗਈ ਆ, ਕਿਉਂਕਿ ਨਾ ਆਪਣਾ ਨਾ ਬੇਬੀ ਨੂੰ ਆਪਾਂ ਚੈੱਕਅਪ ਕਰਾਉਣ ਜਾਣਾ ਸੀ, ਅਪਾਇੰਟਮੈਂਟ ਸੀਗੀ ਆਪਣੇ ਡਾਕਟਰ ਨਾਲ। ਸੋ ਆਪਾਂ ਬੇਬੀ ਨੂੰ ਚੈੱਕ ਕਰਾ ਕੇ ਆਉਣਾ ਸੀ ਪੇਟ ਵਗੈਰਾ ਦਾ, ਜਿਵੇਂ ਪੇਟ ਜਾਂ ਦਰਦ ਜਿਹਾ ਹਲਕਾ ਫੁਲਕਾ ਹੁੰਦਾ ਨਾ, ਜਿਵੇਂ ਲੂਜ਼ ਮੋਸ਼ਨ ਟਾਈਪ। ਸੋ ਆਪਾਂ ਇਸ ਕਰਕੇ ਡਾਕਟਰ ਨਾਲ ਅਪਾਇੰਟਮੈਂਟ ਸੀ ਸ਼ਾਮ ਦੀ ਤੇ ਆਪਾਂ ਉੱਥੇ ਗਏ ਸੀ ਛੇ ਕੁ ਵਜੇ ਤੇ ਘਰੋਂ ਵੀ ਲੇਟ ਹੀ ਗਏ ਸੀ। ਫਿਰ ਡਾਕਟਰ ਦੀ ਅਪਾਇੰਟਮੈਂਟ ਹੀ ਆਪਣੇ ਨਾਲ ਸੀਗੀ ਛੇ ਕੁ ਵਜੇ ਦੇ ਕਰੀਬ, ਛੇ ਸਵਾ ਛੇ ਦੇ ਕਰੀਬ। ਬਸ ਉੱਥੋਂ ਆਉਂਦੇ ਆਉਂਦੇ ਲੇਟ ਹੀ ਹੋ ਗਏ। ਜਦੋਂ ਜਾਣ ਗਏ ਲੇਟ, ਫਿਰ ਆਉਣਾ ਤਾਂ ਲੇਟ ਹੀ ਸੀ। ਹੁਣੇ ਹੀ ਪਹੁੰਚੇ ਸਮਝੋ, ਸਾਢੇ ਕੁ ਅੱਠ ਆਏ ਆਪਾਂ ਤੇ ਬਸ ਆ ਕੇ ਆਪਾਂ ਰੋਟੀ ਖਾ ਕੇ ਤੇ ਹੁਣ ਫ੍ਰੀ ਹੋਏ ਹਾਂ। ਟਾਈਮ ਹੋ ਗਿਆ, ਲਾ ਲਓ ਹਿਸਾਬ ਤੁਸੀਂ, ਨੌ ਵੱਜਣ 'ਚ ਦਸ ਮਿੰਟ ਪਏ ਆ ਤੇ ਰੋਟੀ ਖਾ ਕੇ ਹੁਣ ਫ੍ਰੀ ਹੋਏ ਆ। ਤੇ ਬਸ ਅੱਜ ਦਾ ਡੇ ਵੀ ਬਸ ਆਪਣਾ ਵਧੀਆ ਹੀ ਨਿਕਲਿਆ। ਸੁਬਾਹ ਤੁਹਾਨੂੰ ਪਤਾ ਹੀ ਅੱਜ ਮਾਰਨਿੰਗ ਕੰਮ ਧੰਦੇ ਨਿਬੇੜ ਕੇ ਤੇ ਅੱਜ ਬਣਾਈ ਸੀ ਕੜੀ ਅਸੀਂ। ਫਿਰ ਆਉਂਦੀ ਬਾਕੀ ਮੇਰਾ ਦਾਜਾ ਲੱਗ ਗਿਆ, ਮੈਂ ਵੇਖੋ ਮੈਂ ਫਿਰ ਥਰੈਡਿੰਗ ਵੀ ਕਰਾਈ ਫਿਰ ਆਉਂਦੀ ਬਾਕੀ, ਕਿਉਂਕਿ ਮੈਂ ਬਠਿੰਡੇ ਹੀ ਕਰਵਾਉਂਦੀ, ਫਿਰ ਟਾਈਮ 'ਚ ਟਾਈਮ ਕੱਢ ਕੇ ਜਦੋਂ ਆਪਣਾ ਟਾਈਮ ਲੱਗਦਾ ਕਰਵਾ ਜਾਂਦੇ ਹਾਂ। ਤੇ ਫਿਰ ਆਪਾਂ ਥਰੈਡਿੰਗ ਵੀ ਕਰਵਾਏ ਸੀ ਤੇ ਲਓ ਜੀ, ਬਸ ਅੱਜ ਦਾ ਡੇ ਜਿਹੜਾ ਇੱਥੇ ਕੰਪਲੀਟ ਕਰਦੇ ਹਾਂ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਨੇ, ਪਲੀਜ਼ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਇੱਕ ਵੀਡੀਓ ਨੂੰ ਫੁੱਲ ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਚਲੋ ਜੀ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।